ਬਹੁਤ ਬਹੁਤ ਧੰਨਵਾਦ ਕਰਦਾ ਜੀ। ਆਓ ਸਤਿਕਾਰਯੋਗ ਡਾਕਟਰ ਹਰਸਿਮਰਨ ਸਿੰਘ ਜੀ ਨੂੰ ਸਰਵਣ ਕਰੀਏ ਜੀ।
ਮੰਚ ਤੇ ਬਿਰਾਜਮਾਨ ਅਦਬੀ, ਸਮਾਜੀ ਤੇ ਸਿਆਸੀ ਸ਼ਖਸੀਅਤਾਂ, ਹਾਲ ਵਿੱਚ ਮੌਜੂਦ ਸਾਰੀ ਹੀ ਸ਼ਖਸੀਅਤਾਂ, ਅੱਜ ਜਿਹੜੇ ਅਸੀਂ ਇੱਥੇ ਸਾਹਿਬਜ਼ਾਦਿਆਂ ਦੀ ਅਦੁੱਤੀ ਯਾਦ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਸੰਬੰਧੀ ਵਿਚਾਰ ਕਰਨ ਲਈ ਇਕੱਠੇ ਹੋਏ ਹਾਂ। ਮੇਰੇ ਤੋਂ ਪਹਿਲਾਂ ਡਾਕਟਰ ਹਰਸ਼ਿੰਦਰ ਕੌਰ ਹੋਰਾਂ ਨੇ ਦੋ ਵਾਰ ਆਪਣੇ ਲੈਕਚਰ ਵਿੱਚ ਸਿੰਘ ਸ਼ਬਦ ਦੀ ਗੱਲ ਕੀਤੀ ਹੈ ਕਿ ਸਿੰਘ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕਿਸੇ ਜਾਤ ਰੂਪ ਵਿੱਚ ਨਹੀਂ ਦਿੱਤਾ, ਇਹ ਤਖੱਲਸ ਸੀ। ਅਰਬੀ ਵਿੱਚ ਸਿੰਘ ਨੂੰ ਅਸਦ ਕਿਹਾ ਜਾਂਦਾ ਹੈ, ਪੰਜਾਬੀ ਵਿੱਚ ਇਸ ਨੂੰ ਸ਼ੇਰ ਕਿਹਾ ਜਾਂਦਾ ਹੈ। ਸਿੰਘ ਸੰਸਕ੍ਰਿਤ ਦਾ ਸ਼ਬਦ ਹੈ। ਜਿਹੜਾ ਸ਼ੇਰ ਚੀਰ ਫਾੜ ਕਰਨ ਦੀ ਕਾਬਲੀਅਤ ਰੱਖਦਾ ਉਸ ਨੂੰ ਜ਼ਿਰਹਾਮ ਕਿਹਾ ਜਾਂਦਾ ਹੈ। ਦੌੜਦੇ ਸ਼ੇਰ ਨੂੰ ਜ਼ੈਗਮ ਕਿਹਾ ਜਾਂਦਾ ਹੈ। ਸ਼ੇਰ ਜਿਹੜਾ ਸਰੀਰੀ ਰੂਪ ਸਰੀਰਕ ਰੂਪ ਤੇ ਵੱਡਾ ਹੋਵੇ ਉਸ ਨੂੰ ਗਜ਼ਨਫਰ ਕਿਹਾ ਜਾਂਦਾ ਹੈ। ਹਿਫਾਜ਼ਤ ਕਰਨ ਵਾਲੇ ਸ਼ੇਰ ਨੂੰ ਹਾਰਿਸ ਕਿਹਾ ਜਾਂਦਾ ਹੈ। ਹਮਲਾ ਕਰਨ ਵਾਲੇ ਸ਼ੇਰ ਨੂੰ ਹੈਦਰ ਕਿਹਾ ਜਾਂਦਾ ਹੈ। ਇਹ ਸਰੀਰਕ ਮਾਨਸਿਕ ਕਿਰਿਆਵਾਂ ਜੰਗਲ ਦੇ ਕੇਵਲ ਸ਼ੇਰ ਦੇ ਹਿੱਸੇ ਆਈਆਂ ਨੇ, ਹੋਰ ਕਿਸੇ ਹਿੱਸ ਜਾਨਵਰ ਦੇ ਹਿੱਸੇ ਨਹੀਂ ਆਈਆਂ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਿੰਘ ਤਖੱਲਸ ਨਾਲ ਨਿਵਾਜਿਆ ਹੈ। ਪਰ ਕਿਹੜਾ ਸ਼ੇਰ ਬਣਨਾ ਹੈ ਤੇ ਕਿਹੜਾ ਸ਼ੇਰ ਨਹੀਂ ਬਣਨਾ, ਇਸ ਬਾਰੇ ਵੀ ਹਦਾਇਤ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਅੰਗ ਅੱਠ ਸੌ ਅਠਵੰਜਾ ਰਾਗ ਬਿਲਾਵਲ ਭਗਤ ਸਧਨਾ ਜੀ ਦੀ ਬਾਣੀ ਹੈ ਕਿ ਤਵ ਗੁਣ ਕਹਾਂ ਜਗਤ ਗੁਰਾ ਜੋ ਕਰਮ ਨਾ ਨਾਸੈ, ਸਿੰਘ ਸ਼ਰਨ ਕਤ ਜਾਈਐ ਜੋ ਜੰਬਕ ਗ੍ਰਾਸੈ। ਅਜਿਹਾ ਸ਼ੇਰ ਨਹੀਂ ਬਣਨਾ ਜੋ ਗਿੱਦੜ ਦੀ ਚੁੰਬਲ ਵਿੱਚ ਫਸ ਜਾਵੇ। ਪਰ ਕਿਹੜਾ ਸ਼ੇਰ ਬਣਨਾ ਹੈ ਜਿਸ ਬਾਰੇ ਭਾਈ ਗੁਰਦਾਸ ਆਪਣੀ ਪਹਿਲੀ ਵਾਰ ਦੇ ਸੂਰਯੋਦੈ ਕਾਂਡ ਵਿੱਚ ਕਹਿੰਦੇ ਨੇ, ਸਿੰਘ ਬੁਕੇ ਮਰਗਾਵਲੀ ਭੰਨੀ ਜਾਏ ਨਾ ਤੀਰਥ ਰੂਆ। ਅਜਿਹੇ ਪਿਤਾ ਦਾ ਪੁਰਬ ਮਨਾਉਣ ਲਈ ਇਕੱਠੇ ਹੋਏ ਹਾਂ। ਪਿਆਰਾ ਸਿੰਘ ਪਦਮ ਇੱਕ ਜਗ੍ਹਾ ਬੜਾ ਖੂਬਸੂਰਤ ਲਿਖਦੇ ਨੇ ਕਿ ਦੁਨੀਆ ਦੇ ਲੋਕੋ, ਸੰਸਾਰ ਵਿੱਚ ਤਿੰਨ ਕਿਸਮ ਦੇ ਇਨਸਾਨ ਹੁੰਦੇ ਨੇ। ਪਹਿਲੇ ਉਹ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਕੋਈ ਨੇਕ ਕੰਮ ਨਹੀਂ ਕੀਤਾ, ਜਿਨ੍ਹਾਂ ਦੇ ਬੱਚਿਆਂ ਨੇ ਕੋਈ ਨੇਕ ਕੰਮ ਨਹੀਂ ਕੀਤਾ, ਪਰ ਉਹਨਾਂ ਦੇ ਵੱਡੇ, ਉਹਨਾਂ ਦੇ ਵਡੀਕ ਅਜਿਹੇ ਮਹਾਨ ਕਰ ਕੰਮ ਕਰ ਜਾਂਦੇ ਨੇ ਕਿ ਸੰਸਾਰ ਉਹਨਾਂ ਨੂੰ ਯਾਦ ਰੱਖਦਾ ਹੈ। ਦੂਸਰੇ ਉਹ ਹੁੰਦੇ ਨੇ ਜਿਨ੍ਹਾਂ ਦੇ ਵਡੇਰਿਆਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਹੁੰਦਾ, ਜਿਨ੍ਹਾਂ ਨੇ ਆਪਣੀ ਆਪਣੀ ਜ਼ਿੰਦਗੀ ਵਿੱਚ ਕੋਈ ਨੇਕ ਕੰਮ ਨਹੀਂ ਕੀਤਾ ਹੁੰਦਾ, ਪਰ ਉਹਨਾਂ ਦੇ ਬੱਚੇ ਅਜਿਹੇ ਨੇਕ ਕਮਾਈ ਕਰ ਜਾਂਦੇ ਨੇ ਕਿ ਸੰਸਾਰ ਉਹਨਾਂ ਨੂੰ ਅਦਬ ਦੀ ਨਜ਼ਰ ਨਾਲ ਦੇਖਦਾ ਹੈ। ਤੀਸਰੀ ਕਿਸਮ ਦੇ ਲੋਕ ਉਹ ਹੁੰਦੇ ਨੇ ਕਿ ਜਿਨ੍ਹਾਂ ਦੇ ਵਡੇਰਿਆਂ ਨੇ ਕੋਈ ਚੰਗੇ ਕੰਮ ਨਹੀਂ ਕੀਤੇ ਹੁੰਦੇ, ਜਿਨ੍ਹਾਂ ਦੇ ਬੱਚਿਆਂ ਨੇ ਕੋਈ ਚੰਗੇ ਕੰਮ ਨਹੀਂ ਕੀਤੇ ਹੁੰਦੇ, ਪਰ ਆਪ ਉਹਨਾਂ ਦੀ ਜ਼ਿੰਦਗੀ ਨੇਕ ਕੰਮਾਂ ਵਿੱਚ ਗੁਜ਼ਰਦੀ ਹੈ, ਜਿਸ ਕਰਕੇ ਸਮਾਜ ਉਹਨਾਂ ਨੂੰ ਤਾਂ ਜ਼ਿੰਦਗੀ ਯਾਦ ਕਰਦਾ ਹੈ। ਅੱਗੇ ਪਤਾ ਕੀ ਲਿਖਦਾ ਪਿਆਰਾ ਸਿੰਘ ਪਦਮ? ਉਹ ਲਿਖਦਾ ਕਿ ਜੇ ਤੁਸੀਂ ਤਿੰਨੇ ਕਿਸਮ ਦੇ ਜੀਵਨ ਕਿਸੇ ਇੱਕ ਸ਼ਖਸੀਅਤ ਵਿੱਚ ਵੇਖਣੇ ਹੋਣ ਤੇ ਧੰਨ ਧੰਨ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਵੇਖ ਲਓ।
ਜੇ ਉਹਨਾਂ ਦੇ ਪੜਦਾਦਾ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਗੱਲ ਕਰੀਏ ਤਾਂ ਸੀਸ ਅਦਬ ਨਾਲ ਨਮਸਕਾਰ ਕਰਦਾ। ਜੇ ਉਹਨਾਂ ਦੇ ਦਾਦਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਜੀਵਨ ਸੰਬੰਧੀ ਗੱਲ ਕਰੀਏ ਤਾਂ ਸੀਸ ਝੁਕਦਾ। ਜੇ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਸੰਬੰਧੀ ਝਾਤ ਪਾਈਏ ਤਾਂ ਸਾਡਾ ਸੀਸ ਨਮਸਕਾਰ ਕਰਦਾ। ਜੇ ਉਹਨਾਂ ਦਾ ਆਪਣੇ ਜੀਵਨ ਨੂੰ ਘੋਖੀਏ ਤਾਂ ਅਦਬ ਨਾਲ ਸੀਸ ਝੁਕ ਜਾਂਦਾ। ਜੇ ਉਹਨਾਂ ਦੇ ਬੱਚਿਆਂ ਦੇ ਜੀਵਨ ਨੂੰ ਪੜਚੋਲੀਏ ਤਾਂ ਸਾਡਾ ਸੀਸ ਅਦਬ ਨਾਲ ਨਮਸਕਾਰ ਕਰਦਾ। ਤਾਂ ਹੀ ਤਾਂ ਭਾਈ ਨੰਦ ਲਾਲ ਗੋਇਆ ਗੰਜਨਾਮਾ ਦੇ ਸ਼ੇਰ ਨੰਬਰ ਇੱਕ ਸੌ ਪੰਜ, ਇੱਕ ਸੌ ਛੇ, ਇੱਕ ਸੌ ਸੱਤ ਵਿੱਚ ਲਿਖਦਾ ਹੈ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਗੁਰੂ ਪਿਆਰ ਵਾਲਿਓ, ਪ੍ਰੋਫੈਸਰ ਪੂਰਨ ਸਿੰਘ ਹੋਰਾਂ ਦੇ ਘਰ ਉਹਨਾਂ ਨੂੰ ਮਿਲਣ ਲਈ ਚਾਰ ਸਾਧੂ ਆਏ। ਦਰਬਾਨ ਨੂੰ ਪੁੱਛਿਆ, ਪ੍ਰੋਫੈਸਰ ਸਾਹਿਬ ਨੂੰ ਮਿਲਣਾ ਹੈ, ਕਿਹਾ ਬੈਠੋ ਬੁਲਾ ਕੇ ਲਿਆਉਂਦਾ। ਪ੍ਰੋਫੈਸਰ ਸਾਹਿਬ ਆਏ, ਗੱਲਬਾਤ ਸ਼ੁਰੂ ਹੋ ਗਈ। ਇੱਕ ਸਾਧੂ ਕਹਿਣ ਲੱਗਾ, ਪ੍ਰੋਫੈਸਰ ਸਾਹਿਬ ਤੁਸੀਂ ਕਿਹੜੀ ਬੰਦਗੀ, ਕਿਹੜੀ ਪੂਜਾ, ਕਿਹੜੀ ਤਪੱਸਿਆ ਕਰਦੇ ਹੋ ਕਿ ਤੁਹਾਡੇ ਚਿਹਰੇ ਤੇ, ਤੁਹਾਡੇ ਮੱਥੇ ਤੇ ਇੰਨਾ ਨੂਰ, ਇੰਨੀ ਚਮਕ ਹੈ? ਪ੍ਰੋਫੈਸਰ ਸਾਹਿਬ ਦਾ ਉੱਤਰ ਸੀ, ਬੰਦਗੀ, ਤਪੱਸਿਆ, ਸਾਧਨਾ ਕਰਨੀ ਤੇ ਦੂਰ ਦੀ ਗੱਲ ਹੈ, ਮੈਨੂੰ ਤੇ ਪਤਾ ਵੀ ਨਹੀਂ ਇਹ ਹੁੰਦੀ ਕੀ ਹੈ। ਪਰ ਇੱਕ ਗੱਲ ਮੈਨੂੰ ਯਕੀਨੀ ਤੌਰ ਤੇ ਪਤਾ ਹੈ, ਉਹ ਇਹ ਕਿ ਬਾਦਸ਼ਾਹ ਦੇ ਘਰ ਪੈਦਾ ਹੋਏ ਬੱਚੇ ਨੂੰ ਜਨਮ ਤੋਂ ਹੀ ਰਾਜਕੁਮਾਰ ਕਿਹਾ ਜਾਂਦਾ ਹੈ। ਤਪ, ਸਾਧਨਾ, ਬੰਦਗੀ ਇਹ ਗੁਰੂ ਮਹਾਰਾਜ ਨੇ ਕੀਤੀ ਸੀ, ਇਸੇ ਕਰਕੇ ਮੈਂ ਉਹਨਾਂ ਦੇ ਘਰ ਪੈਦਾ ਹੋਇਆ ਤੇ ਪਿਤਾ ਦੀ ਜਿਹੜੀ ਬਾਦਸ਼ਾਹੀਅਤ ਹੈ ਉਹ ਵਿਰਸੇ ਦੇ ਤੌਰ ਤੇ ਬੱਚੇ ਨੂੰ ਜ਼ਰੂਰ ਮਿਲ ਜਾਂਦੀ ਹੈ। ਪਰ ਇੱਕ ਗੱਲ ਜ਼ਰੂਰ ਕਹਿ ਦੇਵਾਂ ਕਿ ਰੁੱਖ ਤੇ ਬੈਠੇ ਹੋਏ ਪੰਛੀ ਨੂੰ ਆਲਣਾ ਬਣਾਉਣ ਤੋਂ ਬਾਅਦ ਜਦ ਇਹ ਭੁਲੇਖਾ ਹੋ ਜਾਏ ਨਾ ਕਿ ਦਰਖਤ ਮੇਰਾ ਹੈ, ਤੇ ਉਸ ਦੀ ਸਭ ਤੋਂ ਵੱਡੀ ਗੁਸਤਾਖੀ ਹੈ। ਗੁਰੂ ਪਿਆਰ ਵਾਲਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਸੰਬੰਧੀ ਜਿਹੜੇ ਗੱਲ ਹੁੰਦੀ ਹੈ, ਕੁਝ ਇਤਿਹਾਸਿਕ, ਮੈਂ ਇਤਿਹਾਸਿਕ ਤੱਥਾਂ ਵੱਲ ਅੱਜ ਜ਼ਿਆਦਾ ਗੱਲ ਕਰਾਂਗਾ। ਇਤਿਹਾਸਿਕ ਤੱਥਾਂ ਨੂੰ ਪੜਚੋਲਿਆ ਨਹੀਂ ਜਾਂਦਾ। ਖਾਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੇ ਗੱਲ ਚੱਲਦੀ ਹੈ, ਅਸੀਂ ਕਿਤਾਬਾਂ ਤਾਂ ਪੜ੍ਹਦੇ ਹਾਂ। ਪਹਿਲੀ ਕਿਤਾਬ ਸੈਨਾਪਤ ਨੇ ਲਿਖੀ ਸੀ ਗੁਰੂ ਸੋਭਾ, ਉਸ ਤੋਂ ਬਾਅਦ ਦੂਨਾ ਸਿੰਘ ਹੰਡੂਰੀਏ ਨੇ ਕਥਾ ਗੁਰੂ ਜੀ ਕੇ ਸੂਤਨ ਕੀ ਸਤਾਰਾਂ ਸੌ ਗਿਆਰਾਂ ਤੇ ਸਤਾਰਾਂ ਸੌ ਬਾਹਠ। ਪਰ ਇੱਕ ਗੱਲ ਜ਼ਰੂਰ ਦੱਸਾਂ, ਅਸੀਂ ਕਦੇ ਇਹ ਪੜਚੋਲਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੀ ਇਸ ਧਰਤੀ ਜੰਮੂ ਵਿੱਚ ਵੀ ਆਏ ਸਨ ਕਿ ਨਹੀਂ ਆਏ ਸਨ। ਇਸ ਤੱਤ ਵੱਲ ਕਦੇ ਵੀ ਅਸੀਂ ਧਿਆਨ ਨਹੀਂ ਦਿੱਤਾ, ਇਸ ਤੱਤ ਨੂੰ ਹਮੇਸ਼ਾ ਨਿਗਲੈਕਟਡ ਰੱਖਿਆ। ਇਹ ਸਾਨੂੰ ਪਤਾ ਕਿ ਗੁਰੂ ਨਾਨਕ ਸਾਹਿਬ ਨੇ ਜੰਮੂ ਕਸ਼ਮੀਰ ਦਾ ਧਰਤੀ ਨੂੰ ਫੈਜ਼ਯਾਬ ਕੀਤਾ।
ਇਹ ਵੀ ਸਾਨੂੰ ਪਤਾ ਹੈ ਕਿ ਭਾਈ ਅਮਰਦਾਸ ਗੁਰੂ ਅਮਰਦਾਸ ਮਹਾਰਾਜ ਜੀ ਨੇ ਭਾਈ ਅਮ ਫੇਰੇ ਨਾਂ ਦੇ ਪ੍ਰਚਾਰਕ ਰਾਹੀਂ ਜੰਮੂ ਕਸ਼ਮੀਰ ਵਿੱਚ ਸਿੱਖ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ। ਇਹ ਵੀ ਸਾਨੂੰ ਪਤਾ ਹੈ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਮਾਧੋ ਸੋਢੀ ਨਾਂ ਦੇ ਪ੍ਰਚਾਰਕ ਨੂੰ ਜੰਮੂ ਕਸ਼ਮੀਰ ਦੀ ਧਰਤੀ ਵਿੱਚ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਹਿੱਤ ਭੇਜਿਆ ਸੀ, ਜਿਸ ਦੀ ਗਵਾਹੀ ਭਾਈ ਗੁਰਦਾਸ ਦੀ ਗਿਆਰ੍ਹਵੀਂ ਵਾਰ ਛੱਬੀਵਾਂ ਅਧਿਆਇ ਤੇ ਦੂਜੀ ਪੰਕਤੀ ਨੂੰ ਪੜ੍ਹ ਕੇ ਮਿਲਦੀ ਹੈ, ਮਾਧੋ ਸੋਢੀ ਕਾਸ਼ਮੀਰ ਗੁਰਸਿੱਖੀ ਕੀ ਚਾਲ ਚਲਾਈ। ਸਾਨੂੰ ਇਹ ਵੀ ਪਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਭਾਈ ਗੜੀਆ, ਭਾਈ ਸੇਵਾਦਾਸ ਨਾਂ ਦੇ ਪ੍ਰਚਾਰਕ ਰਾਹੀਂ ਜੰਮੂ ਕਸ਼ਮੀਰ ਵਿੱਚ ਸਿੱਖ ਸਿਧਾਂਤਾਂ ਦਾ ਪ੍ਰਚਾਰ ਕੀਤਾ। ਪਟਵਈਆਂ ਤਲੋਂਡਾ ਪਰਗਨਾ ਜੀਂਦ ਦੇ ਵਿੱਚ ਇਸ ਗੱਲ ਦੀ ਗਵਾਹੀ ਮਿਲਦੀ ਹੈ ਕਿ ਗੁਰੂ ਹਰ ਰਾਏ ਸਾਹਿਬ ਮੱਖਣ ਸ਼ਾਹ ਟਾਂਡੇ ਮੱਖਣ ਸ਼ਾਹ ਲੁਬਾਣੇ ਦੇ ਟਾਂਡੇ ਨਾਲ ਸਨ ਸੋਲਾਂ ਸੌ ਸੱਠ ਈਸਵੀ ਵਿੱਚ ਜੰਮੂ ਕਸ਼ਮੀਰ ਵਿੱਚ ਆਏ ਸਨ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਲੇ ਜਿੱਲੇ ਗੱਲ ਚੱਲਦੀ ਹੈ ਤੇ ਇਤਿਹਾਸਕਾਰ ਚੁੱਪ ਹੁੰਦੇ ਨਜ਼ਰ ਆਉਂਦੇ ਨੇ। ਪਰ ਕਵੀ ਸਵਰੂਪ ਸਿੰਘ ਕੋਸ਼ਿਸ਼ ਜੀ ਕੋਸ਼ਿਸ਼ ਦੀ ਜੇ ਲਿਖਤ ਪੜ੍ਹੀਏ ਗੁਰੂ ਕੀ ਸਾਖੀਆਂ, ਉਹਦੇ ਵਿੱਚ ਇਹ ਜ਼ਿਕਰ ਆਉਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੋ ਵਾਰ ਜੰਮੂ ਦੀ ਧਰਤੀ ਵਿੱਚ ਆਏ ਨੇ। ਪਹਿਲਾ ਵੀਹ ਅਪ੍ਰੈਲ ਸਨ ਸੋਲਾਂ ਸੌ ਬਾਨਵੇਂ ਈਸਵੀ ਤੇ ਦੂਸਰਾ ਸਤਾਰਾਂ ਸੌ ਈਸਵੀ ਵਿੱਚ, ਜਦੋਂ ਰਾਜਾ ਭੀਮ ਚੰਦ ਦੇ ਸੱਦੇ ਤੇ ਗੁਰੂ ਸਾਹਿਬ ਰਵਾਲਸਰ ਤੀਰਥ ਆਏ ਨੇ। ਇੱਥੇ ਉਸ ਸਮੇਂ ਪਰਮੰਡਲ ਦਾ ਰਾਜਾ ਗਜੇ ਸਿੰਘ ਵੀ ਉੱਥੇ ਰਵਾਲਸਰ ਤੀਰਥ ਗਿਆ ਹੋਇਆ ਸੀ। ਉਸ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਪਰਮੰਡਲ ਤੀਰਥ ਆਓ। ਕਵੀ ਸਵਰੂਪ ਸਿੰਘ ਆਪਣੀ ਕਿਤਾਬ ਗੁਰੂ ਕੀ ਸਾਖੀਆਂ ਵਿੱਚ ਲਿਖਦਾ ਹੈ ਕਿ ਰਾਜਾ ਭੀਮ ਚੰਦ ਦੇ ਸੱਦੇ ਤੇ ਸਾਲ ਸਤਾਰਾਂ ਸੌ ਉਣੰਜਾ ਕੀ ਵਿਸਾਖੀ ਤੇ ਰਵਾਲਸਰ ਤੀਰਥ ਜਾਏ ਪਹੁੰਚੇ। ਰਾਜਿਆਂ ਨੇ ਗੁਰੂ ਜੀ ਕੇ ਆਨੇ ਕਾ ਬੜਾ ਆਓ ਭਗਤ ਕੀਤਾ। ਇਸੇ ਤੀਰਥ ਤੋਂ ਰਾਜਾ ਗਜੇ ਸਿੰਘ ਕੀ ਬੇਨਤੀ ਮਾਂਗ ਉਸਕੇ ਗੈਲ ਆਏ। ਵਿਸਾਖ ਸੁਦੀ ਪੂਰਨਮਾ ਪੂਰਨਿਮਾ ਕੇ ਦਿਵਸ ਪਰਮੰਡਲ ਤੀਰਥ ਜਾਏ ਪਹੁੰਚੇ। ਗੁਰੂ ਜੀ ਕਾ ਆਨਾ ਸੁਨ ਸਿੱਖ ਸੰਗਤਾਂ ਹੁਮ ਹੁਮਾ ਕਰ ਆਈਆਂ, ਕਾਈ ਵਾਰਾ ਪਾਰ ਨਾ ਰਹਾ। ਗੁਰੂ ਜੀ ਇੱਕ ਦਿਵਸ ਪਰਮੰਡਲ ਤੀਰਥ ਰਹਿ ਕੇ ਅਗਲੇ ਦਿਨੋਂ ਪਹਾੜਾਂ ਕੀ ਸੈਰ ਕਰਤੇ ਹੁਏ ਜੰਮੂ ਤੀਰਥ ਆਏ ਬਿਰਾਜੇ। ਇਹ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਜੰਮੂ ਆਏ ਸਨ। ਇਸੇ ਤੀਰਥ ਤੋਂ ਰਾਜੇ ਗਜੇ ਸਿੰਘ ਦੇ ਤੋਂ ਨਾਲ ਉਹਨਾਂ ਦੇ ਨਾਲ ਉਹਨਾਂ ਦਾ ਪ੍ਰਸਿੱਧ ਸਿੱਖ, ਪਿਆਰਾ ਸਿੱਖ ਭਾਈ ਚੋਪਾ ਸਿੰਘ ਵੀ ਨਾਲ ਸੀ। ਡਾਕਟਰ ਜਸਬੀਰ ਸਿੰਘ ਸਰਨਾ ਆਪਣੀ ਕਿਤਾਬ ਜੰਮੂ ਕਸ਼ਮੀਰ ਦੀ ਸਿੱਖ ਤਵਾਰੀਖ ਵਿੱਚ ਇਸ ਗੱਲ ਦਾ ਜ਼ਿਕਰ ਕਰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਜੇ ਗਦੇ ਸਿੰਘ ਗਜੇ ਸਿੰਘ ਤੋਂ ਵਿਦਾਇਗੀ ਲੈ ਕੇ ਕਾਨਾਚੱਕ, ਰਾਮਬਨ, ਸਿਰੜੀ, ਸਾਂਬਾ, ਪਠਾਨਕੋਟ, ਹੁਸ਼ਿਆਰਪੁਰ ਆਦਿ ਥਾਵਾਂ ਤੋਂ ਹੁੰਦੇ ਹੋਏ ਅਨੰਦਪੁਰ ਸਾਹਿਬ ਪਹੁੰਚੇ ਸਨ। ਦੂਸਰੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਬਸੋਲੀ ਨਗਰ ਵਿੱਚ ਆਏ ਸਨ ਰਾਜਾ ਸਲਾਹੀ ਚੰਦ ਦੇ ਸੱਦੇ ਤੇ। ਜਦੋਂ ਨਿਰਮੋਲਗੜ੍ਹ ਦੇ ਟਿੱਲੇ ਤੇ ਗੁਰੂ ਸਾਹਿਬ ਨੇ ਪਹਾੜੀ ਫੌਜਾਂ ਨੇ ਘੇਰ ਲਿਆ, ਕਵੀ ਸਵਰੂਪ ਸਿੰਘ ਲਿਖਦਾ ਹੈ, ਗੁਰੂ ਕੀ ਸਾਖੀਆਂ ਪੰਨਾ ਨੰਬਰ ਇੱਕ ਸੌ ਚਾਲੀ ਵਿੱਚ ਲਿਖਦਾ ਹੈ ਕਿ ਰਾਜਾ ਅਜਮੇਰ ਚੰਦ ਸਾਥੀ ਰਾਜਿयों ਕੇ ਗੈਲ ਸੰਮਤ ਸਤਾਰਾਂ ਸੌ ਸਤਵੰਜਾ ਭਾਵ ਸਤਾਰਾਂ ਸੌ ਈਸਵੀ ਸਾਤ ਕਾਰਤਕ ਰੋਜ਼ ਮੰਗਲਵਾਰ ਕੇ ਦਿਨੋਂ ਨਿਰਮੋਹਗੜ੍ਹ ਕੇ ਟਿੱਲੇ ਕੋ ਆਏ ਘੇਰਾ।
ਜਦੋਂ ਇਸ ਬਾਰੇ ਬਸੋਲੀ ਨਗਰ ਦੇ ਰਾਜਾ ਰਾਜਾ ਸਲਾਹੀ ਚੰਦ ਨੂੰ ਪਤਾ ਲੱਗਾ ਤੇ ਉਸ ਨੇ ਗੁਰੂ ਪਾਤਸ਼ਾਹ ਪਾਸ ਆਪਣਾ ਵਜ਼ੀਰ ਭੇਜਿਆ ਕਿ ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਸਤਲੁਦਰ ਨਦੀ ਦੇ ਪਰਲੇ ਕਿਨਾਰੇ ਤੇ ਰਹਿਣ ਵਾਲੀਆਂ, ਸਤਲੁਦਰ ਰਾਵੀ ਦਾ ਪੁਰਾਤਨ ਨਾਮ ਸੀ, ਤੁਸੀਂ ਇੱਧਰ ਆ ਜਾਓ। ਗੁਰੂ ਕੀ ਸਾਖੀਆਂ ਦਾ ਪੰਨਾ ਨੰਬਰ ਇੱਕ ਸੌ ਇਕਤਾਲੀ ਬਤਾਲੀ ਵਿੱਚ ਇਸ ਗੱਲ ਦਾ ਜ਼ਿਕਰ ਮਿਲਦਾ ਹੈ ਕਿ ਸਤਿਗੁਰੂ ਜੀ ਚੌਦਾਂ ਦਿਨ ਬਸੋਲੀ ਨਗਰ ਰਹੇ ਸਨ। ਪਰ ਮਾਫ ਕਰਨਾ, ਅਸੀਂ ਇਸ ਇਤਿਹਾਸ ਵੱਲ ਧਿਆਨ ਦੇਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ। ਜਿਨ੍ਹਾਂ ਰਾਜਿਆਂ ਦੇ ਨਾਲ ਗੁਰੂ ਜੀ ਦਾ ਕਦੇ ਪ੍ਰੇਮ ਰਿਹਾ ਸੀ ਨਾ, ਜਿਨ੍ਹਾਂ ਨੂੰ ਬਖਸ਼ਿਸ਼ਾਂ ਦਿੱਤੀਆਂ ਸਨ, ਉਹਨਾਂ ਰਾਜਿਆਂ ਨੇ ਹੀ ਬਾਅਦ ਵਿੱਚ ਚਮਕੌਰ ਦੀ ਗੜੀ ਨੂੰ ਘੇਰਾ ਪਾਇਆ। ਰਾਜਾ ਗਜਾ ਸਿੰਘ ਭੀਮ ਚੰਦ ਤੋਂ ਇਲਾਵਾ ਚਮਕੌਰ ਦੀ ਗੜੀ ਨੂੰ, ਰਾਜਾ ਕਹਿਲੂਰ ਦੀ ਫੌਜ, ਰਾਜਾ ਕਾਂਗੜਾ ਦੀ ਫੌਜ, ਰਾਜਾ ਕਾਨੜਾ ਦੀ ਫੌਜ, ਰਾਜਾ ਜੈਸਵਾਨ ਦੀ ਫੌਜ, ਰਾਜਾ ਉਸ ਤੋਂ ਮਗਰੋਂ ਚੜਵਾਲ ਦੀ ਫੌਜ, ਭੀਮ ਚੰਦ ਦੀ ਫੌਜ, ਗੁੱਲਰ ਦੀ ਫੌਜ, ਫਤਿਹ ਦੀ ਫੌਜ, ਫਤਿਹ ਸ਼ਾਹ ਦੀ ਫੌਜ, ਕਟੋਚ ਦੀ ਫੌਜ, ਉਸ ਤੋਂ ਮਗਰੋਂ ਸੂਬਾ ਸਰਹੰਦ ਦੀ ਫੌਜ, ਸੂਬਾ ਲਾਹੌਰ ਦੀ ਫੌਜ, ਸੂਬਾ ਪਸ਼ੋਰ ਦੀ ਫੌਜ, ਸੂਬਾ ਮੁਲਤਾਨ ਦੀ ਫੌਜ, ਮਗਰੋਂ ਨਾਰ ਖਾਨ ਦੀ ਫੌਜ, ਜਰਨੈਲ ਭੂਰੇ ਖਾਨ ਦੀ ਫੌਜ, ਜਰਨੈਲ ਮਜੀਨ ਖਾਨ ਦੀ ਫੌਜ, ਜਰਨੈਲ ਜਲੀਲ ਖਾਨ ਦੀ ਫੌਜ, ਜਰਨੈਲ ਖਵਾਜਾ ਮਰਦੂਦ ਅਲੀ ਖਾਨ ਦੀ ਫੌਜ, ਜਿਹੜੀ ਇਹਨਾਂ ਸਾਰੀਆਂ ਫੌਜਾਂ ਦਾ ਜਰਨੈਲ ਸੈਨਾਪਤ ਸੀ, ਇਸ ਚਮਕੌਰ ਦੀ ਗੜੀ ਨੂੰ ਘੇਰਾ ਪਾਇਆ। ਇਤਿਹਾਸ ਪ੍ਰਤੀ ਅਸੀਂ ਕਦੇ ਸੁਚੇਤ ਹੀ ਨਹੀਂ ਹੋਏ। ਇਹ ਆਮ ਕਿਹਾ ਜਾਂਦਾ ਹੈ ਕਿ ਸਿੱਖਾਂ ਨੇ ਇਤਿਹਾਸ ਸਿਰਜਿਆ ਹੈ, ਲਿਖਿਆ ਨਹੀਂ। ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੁੰਦਾ। ਸਿੱਖਾਂ ਨੇ ਇਤਿਹਾਸ ਸਿਰਜਿਆ ਵੀ ਹੈ, ਸਿੱਖਾਂ ਨੇ ਇਤਿਹਾਸ ਲਿਖਿਆ ਵੀ ਹੈ, ਪਰ ਸਿੱਖਾਂ ਨੇ ਇਤਿਹਾਸ ਪੜ੍ਹਨ ਵੱਲ ਧਿਆਨ ਨਹੀਂ ਦਿੱਤਾ। ਸਾਡਾ ਇਤਿਹਾਸ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਤਾਂ ਸਾਡਾ ਮੌਲਿਕ ਇਤਿਹਾਸ ਦਾ ਸਰੋਤ ਹੈ। ਤੁਸੀਂ ਪੜ੍ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਅੰਗ ਚਾਰ ਸੌ ਇਕਹੱਤਰ ਰਾਗ ਆਸਾ, ਗੁਰੂ ਨਾਨਕ ਸਾਹਿਬ ਵੰਗਾਰ ਕੇ ਕਹਿੰਦੇ ਨੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੀ ਤੇ ਪਾਂਡੇ ਕਤ। ਇੱਥੇ ਬਸ ਨਹੀਂ, ਜੇ ਤੁਸੀਂ ਭਗਤ ਕਬੀਰ ਨੂੰ ਪੜ੍ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਅੰਗ ਚਾਰ ਸੌ ਛਿਹੱਤਰ ਰਾਗ ਆਸਾ, ਜਿਸ ਵਿੱਚ ਉਹ ਕਾਸ਼ੀ ਦੀ ਧਰਤੀ ਵਿੱਚ ਫੈਲੀ ਜਾਤ ਉਪਜਾਤ ਊਚ ਨੀਚ ਦੀ ਪਰੰਪਰਾ ਦੇ ਵਿਰੁੱਧ ਖੜੇ ਹੋ ਕੇ ਕਹਿੰਦੇ ਨੇ, ਗੱਜ ਸਾਡੇ ਤੈ ਤੈ ਧੋਤੀਆਂ ਤੇਰੇ ਪਾਏ ਨਾ ਤੱਗ, ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨੀ ਬਗ, ਓਏ ਹਰ ਕੇ ਸੰਤ ਨਾ ਆਖਣ ਬਨਾਰਸ ਕੇ ਠੱਗ। ਇੱਥੇ ਬਸ ਨਹੀਂ, ਤੁਸੀਂ ਧਨਾਸਰੀ ਰਾਗ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਅੰਗ ਛੇ ਸੌ ਬਾਹਠ ਤਰੇਹਠ ਪੜ੍ਹ ਲਓ, ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢਬ ਥਾਨਸ਼ਟ ਜਗ ਪ੍ਰਿਸ਼ਟ ਹੋਏ ਡੂਬਤਾ ਇਵ ਜਗ, ਕਲ ਮੈਂ RAM ਨਾਮ ਸਾਰ ਅੱਖੀ ਤਾਂ ਮੀਟੈ, ਨਾਕ ਪਕੜੈ ਠੱਗਣ ਕੋ ਸੰਸਾਰ, ਆਂਟ ਸੇਤੀ ਨਾਕ ਪਕੜੈ ਸੂਝ ਤੇ ਤਿਨ ਲੋ, ਮਗਰ ਪਾਛੈ ਕਛੂ ਨਾ ਸੂਝੈ ਇਹ ਪਦਮ ਅਲੋ। ਰਾਜ ਤਖਤੇ ਤੇ ਬੈਠੇ ਲੋਕਾਂ ਨੂੰ ਵੀ ਵੰਗਾਰ ਕੇ ਸਿੱਧੇ ਤੌਰ ਤੇ ਕਹਿਤਾ। ਮਲਾਰ ਕੀ ਵਾਰ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਅੰਗ ਬਾਰਾਂ ਸੌ ਅਠਾਸੀ, ਰਾਜੇ ਸ਼ੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਭਾਇਨ ਕਾਉ ਰਤ ਪਿਤ ਕੁੱਤੇ ਹੋ ਚਟ ਜਾਓ। ਪਰ ਹੈਰਾਨਗੀ ਦੀ ਗੱਲ ਇਹ, ਇੰਨੀ ਖੂਬਸੂਰਤ ਗੱਲ ਹੈ ਕਿ ਇੱਕ ਤਰਫ ਤਾਂ ਗੁਰਬਾਣੀ, ਗੁਰੂ ਗੁਰੂ ਸਿੱਖ ਦਰਸ਼ਨ, ਰਾਜ ਸੱਤਾ ਤੇ ਬੈਠੇ, ਧਰਮ ਸੱਤਾ ਤੇ ਬੈਠੇ ਲੋਕਾਂ ਦਾ, ਕਰਮਕਾਂਡੀ ਲੋਕਾਂ ਦਾ ਜਿਹੜਾ ਪਾਜ ਆ ਉਗਾੜਿਆ, ਪਰ ਦੂਜੇ ਪਾਸੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਨੇ ਕਾਂਗੜੇ ਤੋਂ ਜਿਹੜੇ ਜਫਰਨਾਮਾ ਲਿਖਦੇ ਨੇ, ਜਫਰਨਾਮਾ ਦਾ ਸ਼ੇਰ ਨੰਬਰ ਛਿਆਲੀ ਔਰੰਗਜ਼ੇਬ ਨੂੰ ਲਿਖਦੇ ਨੇ, ਨਾ ਈਮਾ ਪ੍ਰਸਤੀ ਨਾ ਉਜ਼ੋਏ ਦੀ, ਨਾ ਸਾਹਿਬ ਸੰਨਿਆਸੀ ਨਾ ਮੁਹੰਮਦ ਯਕੀ। ਨਾ ਤੂੰ ਈਮਾਨ ਦਾ ਪੱਕਾ ਹੈ ਤੇ ਨਾ ਹੀ ਤੈਨੂੰ ਹਜ਼ਰਤ ਮੁਹੰਮਦ ਸਾਹਿਬ ਦੇ ਦਿੱਤੇ ਹੋਏ ਕਰਮਾਂ ਦਾ ਕੋਈ ਖਿਆਲ ਹੈ। ਪਰ ਉਸੇ ਬਾਰੇ, ਉਸੇ ਔਰੰਗਜ਼ੇਬ ਬਾਰੇ ਧਿਆਨ ਦੇਣਾ, ਉਸੇ ਔਰੰਗਜ਼ੇਬ ਬਾਰੇ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਕਾ ਜਿਹੜਾ ਕੇਸਰ ਸਿੰਘ ਛਿੱਬਰ ਦੁਆਰਾ ਰਚਿਤ ਇੱਕ ਗ੍ਰੰਥ ਹੈ, ਜਿਸ ਵਿੱਚ ਦਸ ਪਾਤਸ਼ਾਹੀਆਂ ਤੋਂ ਇਲਾਵਾ ਬਾਬਾ ਬੰਦਾ ਸਿੰਘ ਬਹਾਦਰ, ਮੁਤਬਨ ਜੀਤ ਸਿੰਘ, ਮਾਈ ਮਾਤਾ ਸਾਹਿਬ ਦੇਵਾਂ ਤੇ ਪੰਥ ਦੇ ਸਮਾਚਾਰ ਸ਼ਾਮਿਲ ਕੀਤੇ ਗਏ ਨੇ। ਉਸ ਦਾ ਦਸਵਾਂ ਚਰਨ ਦਸਾਂ ਪਾਤਸ਼ਾਹੀਆਂ ਕਾ, ਉਸ ਦਾ ਸ਼ੇਰ ਨੰਬਰ ਅਠਾਰਾਂ, ਚੌਪਈ ਨੰਬਰ ਅਠਾਰਾਂ, ਉਹਦੇ ਵਿੱਚ ਪਤਾ ਕੀ ਲਿਖਦਾ ਹੈ ਔਰੰਗਜ਼ੇਬ ਬਾਰੇ ਭਾਈ ਕੇਸਰ ਸਿੰਘ ਛਿੱਬਰ? ਪੱਕਾ ਦੁਸ਼ਟ ਔਰੰਗਾ ਆਹ, ਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਔਰੰਗਜ਼ੇਬ ਪੱਕਾ ਦੁਸ਼ਟ ਹੈ। ਪੱਕਾ ਦੁਸ਼ਟ ਔਰੰਗਾ ਆਹ, ਧਾਨ ਰਾਜ ਦਾ ਖਾਂਦਾ ਨਾ। ਧਾਨ ਦੇ ਇੱਥੇ ਦੋ ਅਰਥ ਨਿਕਲਦੇ ਨੇ, ਇੱਕ ਝੋਨਾ ਤੇ ਦੂਸਰਾ ਹੱਕ। ਕਿ ਪੱਕਾ ਦੁਸ਼ਟ ਔਰੰਗਾ ਆਹ, ਧਾਨ ਰਾਜ ਦਾ ਖਾਂਦਾ ਨਾਹਾ, ਟੋਪੀ ਸੀਵੇ ਕੁਰਾਨ ਲਿਖ ਵੇਚ ਮੰਗਾਏ, ਦਸਾਂ ਨੋਹਾਂ ਦੀ ਮਿਹਨਤ ਕਰੇ ਸੁਖਾਏ। ਇਹ ਕੌਣ ਲਿਖ ਰਿਹਾ ਹੈ? ਕੇਸਰ ਸਿੰਘ ਛਿੱਬਰ। ਇੱਥੋਂ ਇਹ ਸਾਬਿਤ ਹੁੰਦਾ ਹੈ ਕਿ ਸਿੱਖ ਕੌਮ ਦਾ ਕਿਸੇ ਨਾਲ ਜਮਾਤੀ ਧਾਰਮਿਕ ਤੌਰ ਤੇ ਕੋਈ ਵਿਤਕਰਾ ਨਹੀਂ ਸੀ, ਕਰਮਿਕ ਤੌਰ ਤੇ ਉਸ ਨਾਲ ਵਿਤਕਰਾ ਸੀ। ਮੈਂ ਉਦਾਹਰਣ ਦਿਆਂ, ਇਸਲਾਮਿਕ ਪਰੰਪਰਾ ਦੇ ਵਿੱਚ ਸੂਫੀ ਪਰੰਪਰਾ ਦੇ ਚਾਰ ਚਾਰ ਸਿਲਸਿਲੇ ਨੇ, ਜਿਨ੍ਹਾਂ ਦੇ ਵਿੱਚ ਸਾਡੇ ਕੋਲ ਜ਼ੈਦੀ ਹੈ, ਆਜ਼ਮੀ ਹੈ, ਅਦਮੀ ਹੈ, ਅਜ਼ਮੀ ਹੈ, ਹਿਬੀਰੀ ਹੈ, ਤੁਫੀਆ, ਜੁਨੇਦੀਆ, ਸਕਤੀਆ, ਚਿਸ਼ਤੀਆ, ਕਾਰਖੂਨੀ, ਗਾਜ਼ਰੂਨੀ, ਫਿਰਦੋਸ, ਤੁਸੀ, ਸੋਹਰਾਵਾਦੀ, ਕਯੂਮ ਅਸ਼ੀਆ, ਬਲੋਲ ਸਾਈ, ਹੁਸੈਨ ਸਾਈ, ਮੁਕੀਮ ਸਾਈ, ਮਖਦੂਮੀ, ਮੀਰਾ ਜਲਾਲੀ, ਏਸੀ, ਕਲੰਦਰੀ, ਇਹ ਸਾਡੇ ਕੋਲ ਮੌਜੂਦ ਨੇ। ਇਹਦੇ ਵਿੱਚੋਂ ਇੱਕ ਸੂਫੀ ਸ਼ਾਇਰ ਦੀ ਰਚਨਾਵਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਨੇ, ਬਾਬਾ ਫਰੀਦ। ਬਾਬਾ ਫਰੀਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ ਤੇਰਾਂ ਸੌ ਇਕਿਆਸੀ ਸ਼ਲੋਕ ਸੱਤਰ ਤੇ ਇਕਹੱਤਰ ਵਿੱਚ ਖੂਬ ਲਿਖਦੇ ਨੇ ਕਿ ਫਰੀਦਾ ਬੇਨਿਵਾਜਾ ਕੁੱਤਿਆ, ਇਹ ਨਾ ਭਲੀ ਰੀਤ, ਕਬ ਹੀ ਚੱਲਣਾ ਆਇਆ ਪੰਜੇ ਵਕਤ ਮਸੀਤ। ਅੱਗੇ ਪਤਾ ਕੀ ਲਿਖਦੇ ਨੇ? ਉੱਠ ਫਰੀਦਾ ਉਜੂ ਸਾਜ, ਸੋ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਉਤਾਰ। ਕਿ ਫਜ਼ਰ, ਜ਼ੋਹਰ, ਅਸਰ, ਮਗਰਬ, ਈਸ਼ਾ ਦੀ ਨਮਾਜ਼ ਪੜ੍ਹ। ਪਰ ਮਾਫ ਕਰਨਾ, ਬਾਬਾ ਫਰੀਦ ਨੇ ਤਾਨਾ ਤੇ ਮਾਰਿਆ ਸੀ ਆਪਣਿਆਂ ਨੂੰ, ਪਰ ਢੁਕਦਾ ਸਾਡੇ ਤੇ ਹੈ। ਜਿਹੜੇ ਲੋਕ ਅੱਜ ਇਹ ਕਹਿੰਦੇ ਨੇ ਨਾ ਕਿ ਮਨ ਤੇ ਮਨ ਤੌਰ ਤੇ ਬੰਦੇ ਨੂੰ ਸਿੱਖ ਖਾਲਸਾ ਹੋਣਾ ਚਾਹੀਦਾ ਹੈ, ਭੇਖੀ ਭੇਖ ਨਹੀਂ ਹੋਣਾ ਚਾਹੀਦਾ, ਉਹ ਆਪਣੇ ਆਪ ਤੇ ਝਾਤ ਮਾਰਨ। ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ, ਨਿਸ਼ਾਨ ਏ ਸਿੱਖੀ ਪੰਜ ਹਰੂਫ ਕਾਫ, ਹਰਗਿਜ ਨਾ ਬਾਸ਼ਤ ਈ ਪੰਜ ਮੁਆਫ, ਕੜਾ ਕਾਰ ਦੋ ਕਚ ਕੰਗਾ ਬਿਦਾਂ, ਬਿਨਾ ਕੇਸ ਹੇਚ ਅਸਤ ਜੁਮਲਾ ਨਿਸ਼ਾ। ਅੱਗੇ ਭਾਈ ਦੇਸਾ ਸਿੰਘ ਆਪਣੇ ਰਹਿਤਨਾਮੇ ਲਿਖਦੇ ਨੇ, ਪ੍ਰਥਮ ਰਹਿਤ ਯਹ ਜਾਣ ਖੰਡੇ ਕੀ ਪਾਹੁਲ ਛਕੈ, ਸੋਈ ਸਿੰਘ ਪ੍ਰਧਾਨ ਅਵਰ ਨਾ ਪਾਹੁਲ ਜੋ ਲਹੈ। ਭਾਈ ਸਾਹਿਬ ਸਿੰਘ ਦੇ ਰਹਿਤਨਾਮੇ ਪੜ੍ਹੋ, ਲਿਖਦੇ ਨੇ ਕਿ ਧਰੇ ਕੇਸ ਪਾਹੁਲ ਬਿਨਾ ਭੇਖੀ ਮੂੜਾ ਸਿੱਖ, ਮੇਰਾ ਦਰਸ਼ਨ ਨਾਹੀ ਤਿਸ ਪਾਪੀ ਤਿਆਗੈ ਭਿਖ। ਸਰੂਪ ਕਰਕੇ ਹੀ ਸਿੱਖ ਖਾਲਸਾ ਸਾਨੂੰ ਪੰਜ ਕਕਾਰੀ ਵਰਦੀ ਦਾ ਵੀ ਧਾਰਨੀ ਹੋਣਾ ਹੈ। ਕਿਉਂ? ਕਿਉਂਕਿ ਅਕਾਲ ਉਸਤਤ ਦੇ ਵਿੱਚ ਗੁਰੂ ਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ, ਕਬਿਤ ਨੰਬਰ ਅਠਾਰਾਂ ਬੰਦ ਨੰਬਰ ਅਠੱਤਰ, ਜੋਗੀ ਜਤੀ ਬ੍ਰਹਮਚਾਰੀ ਵੱਡੇ ਵੱਡੇ ਛਤਰਧਾਰੀ, ਛਤਰ ਹੀ ਕੀ ਛਾਇਆ ਕਈ ਕੋਸ ਲੋ ਚਲਤ ਹੈ, ਵੱਡੇ ਵੱਡੇ ਰਾਜਨ ਕੇ ਦਾਬਤ ਫਿਰਤ ਦੇਸ, ਵੱਡੇ ਵੱਡੇ ਰਾਜਨ ਕੇ ਦਰਪ ਕੋ ਦਲਤ ਹੈ, ਮਾਨ ਸੇ ਮਹੀਪ ਕੋ ਦਲੀਪ ਕੈਸੇ ਛਤਰਧਾਰੀ, ਵੱਡੋ ਅਭਿਮਾਨ ਪੁੰਜ ਦੰਦ ਕੋ ਕਰਤ ਹੈ, ਦਾਰਾ ਸੇ ਦਲੀਸਰ ਦੁਰਯੋਧਨ ਸੇ ਮਾਨ ਧਾਰੀ, ਭੋਗ ਭੋਗ ਭੂਮ ਅੰਤ ਭੂਮ ਮੇ ਮਿਲਤ ਹੈ। ਸਾਰੀ ਮਿੱਟੀ ਦੇ ਢੇਰੀ ਹੋ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਜਮਾਤੀ ਵਿਤਕਰੇ ਤੋਂ ਕੱਢਿਆ ਹੈ, ਕੱਢਿਆ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਸਿੱਖ ਨੂੰ ਇੱਕ ਸੁਤੰਤਰ ਖੁਦ ਮੁਖਤਿਆਰ ਹੋਂਦ ਕਾਇਮ ਕਰਨ ਲਈ ਇੱਕ ਗੁਜ਼ਾਰਿਸ਼ ਵੀ ਕੀਤੀ ਹੈ। ਉਰਦੂ ਦਾ ਸ਼ੇਰ ਹੈ ਕਿ ਸਰਬੁਲੰਦੀ ਸਰਫਰੋਸ਼ੀ ਇਨਕਸਾਰੀ ਆਸ਼ਤੀ, ਉੱਚੀ ਗਰਦਨ ਭਾਵ ਆਤਮ ਵਿਸ਼ਵਾਸੀ, ਜਾਨ ਦੇਣ ਵਾਲਾ, ਨਿਮਰਤਾ ਨਿਮਰਤਾ ਵਾਲਾ, ਖੁਦ ਮੁਖਤਿਆਰ ਸੋਚ ਰੱਖਣ ਵਾਲਾ, ਸਰਬੁਲੰਦੀ ਸਰਫਰੋਸ਼ੀ ਇਨਕਸਾਰੀ ਆਸਤੀ, ਇਨਹੀ ਕੀ ਜ਼ਕਜ਼ਾਈ ਕਾ ਨਾਮ ਤੋਂ ਹੈ ਖਾਲਸਾ। ਇਹਨਾਂ ਸਾਰਿਆਂ ਗੁਣਾਂ ਦਾ ਸੁਮੇਲ ਕੀ ਹੈ? ਖਾਲਸਾ ਹੈ। ਪਰ ਮੈਂ ਕਈ ਵਾਰ ਜਦੋਂ ਕਿਤਾਬਾਂ ਪੜ੍ਹਦਾ, ਇਹ ਚੀਜ਼ ਸੁਣ ਕੇ ਬੜੀ ਨਿਰਾਸ਼ਾ ਹੁੰਦੀ ਹੈ ਕਿ ਇਹ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਪੰਥ ਦੀ ਸਿਰਜਣਾ ਕੀਤੀ, ਸੰਪੂਰਨਤਾ ਬਖਸ਼ੀ। ਨਹੀਂ, ਇਹ ਸੰਪੂਰਨਤਾ ਤਾਂ ਗੁਰੂ ਨਾਨਕ ਸਾਹਿਬ ਨੇ ਹੀ ਬਖਸ਼ ਦਿੱਤੀ ਸੀ। ਭਾਈ ਕਾਹਨ ਸਿੰਘ ਨਾਭਾ ਗੁਰੂ ਸ਼ਬਦ ਰਤਨਾਕਰ ਮਹਾਨ ਕੋਸ਼ ਨੂੰ ਜੇ ਪੜ੍ਹੀਏ, ਇੱਥੋਂ ਸਾਬਿਤ ਕਰਦੇ ਨੇ ਕਿ ਪੰਜ ਪਿਆਰਿਆਂ ਦੀ ਜਿਹੜੀ ਪਰੰਪਰਾ ਹੈ ਗੁਰੂ ਨਾਨਕ ਸਾਹਿਬ ਤੋਂ ਚੱਲ ਚੁੱਕੀ ਸੀ। ਤੁਸੀਂ ਜਪਜੀ ਸਾਹਿਬ ਪੜ੍ਹੋ, ਪੰਜ ਪ੍ਰਵਾਨ ਪੰਜ ਪ੍ਰਧਾਨ, ਪੰਚੈ ਪਾਵੈ ਦਰਗਹਿ ਮਾਨ। ਭਾਈ ਕਾਹਨ ਸਿੰਘ ਨਾਭਾ ਬੜੇ ਬੜੇ ਖੂਬਸੂਰਤੀ ਨਾਲ ਪੰਜ ਪਿਆਰਿਆਂ ਦੀ ਗੱਲ ਕੀਤੀ। ਉਹ ਲਿਖਦੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵੀ ਪੰਜ ਪਿਆਰੇ ਸਨ। ਕਿਹੜੇ ਸਨ? ਭਾਈ ਬਿਧੀ ਚੰਦ, ਭਾਈ ਜੇਠਾ ਜੀ, ਭਾਈ ਲੰਗਾਹ ਜੀ, ਭਾਈ ਪਿਰਾਨਾ ਜੀ, ਭਾਈ ਪੈੜਾ ਜੀ। ਗੁਰੂ ਹਰਗੋਬਿੰਦ ਸਾਹਿਬ ਨੇ ਵੀ ਜ਼ਿਲ੍ਹੇ ਫੌਜੀ ਟੁਕੜੀ ਦੀ ਨਿਯੁਕਤੀ ਕੀਤੀ ਹੈ, ਉਹਨਾਂ ਦੇ ਪੰਜ ਪਿਆਰੇ ਥਾਪੇ ਨੇ, ਪੰਜ ਜਰਨੈਲ ਥਾਪੇ ਨੇ। ਕਿਹੜੇ ਸਨ? ਭਾਈ ਬਿਧੀ ਚੰਦ, ਭਾਈ ਲੰਗਾਹ ਜੀ, ਪਿਰਾਨਾ ਜੀ, ਪਿਆਰਾ ਜੀ, ਜੈਤਾ ਜੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਵੀ ਪੰਜ ਆਤਮ ਗਿਆਨੀ ਸਿੱਖ ਉਹਨਾਂ ਨਾਲ ਹਮੇਸ਼ਾ ਰਹੇ, ਦੀਵਾਨ ਮੱਤੀ ਦਾਸ, ਭਾਈ ਦਿਆਲਾ ਜੀ, ਗੁਰਦਿੱਤਾ ਜੀ, ਭਾਈ ਊਧੂ ਜੀ, ਭਾਈ ਜੈਤਾ ਜੀ। ਇੱਥੋਂ ਤੱਕ ਕਿ ਭਾਈ ਗੁਰਦਾਸ ਸਾਹਿਬ ਦੀ ਜੇ ਅਸੀਂ ਵਾਰ ਪੜ੍ਹੀਏ, ਵਾਰ ਨੰਬਰ ਤੇਰਾਂ ਜੇ ਅਸੀਂ ਪੜ੍ਹੀਏ, ਸਾਨੂੰ ਸਪਸ਼ਟ ਹੋ ਜਾਂਦਾ ਹੈ ਕਿ ਗੁਰੂ ਘਰ ਦੇ ਵਿੱਚ ਪੰਜ ਪਿਆਰਿਆਂ ਦੀ ਜਿਹੜੀ ਪਰੰਪਰਾ ਸੀ ਉਹ ਮੁੱਢ ਕਦੀਮ ਤੋਂ ਚੱਲੀ ਆ ਰਹੀ। ਉਹ ਲਿਖਦੇ ਨੇ ਕਿ ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰਿਆਂ ਨੂੰ ਬਖਸ਼ਿਸ਼ਾਂ ਵੀ ਦਿੱਤੀਆਂ ਨੇ, ਪਰ ਉਹਨਾਂ ਤੋਂ ਖੋਇਆ ਵੀ ਬੜਾ ਕੁਛ ਹੈ। ਉਹਨਾਂ ਦਾ ਬਹੁਤ ਕੁਝ ਨਾਸ ਵੀ ਕੀਤਾ ਹੈ। ਪਤਾ ਕੀ ਨਾਸ ਕੀਤਾ ਹੈ? ਉਹਨਾਂ ਦਾ ਧਰਮ ਨਾਸ, ਉਹਨਾਂ ਦਾ ਕਰਮ ਨਾਸ, ਉਹਨਾਂ ਦਾ ਭਰਮ ਨਾਸ, ਉਹਨਾਂ ਦੀ ਕਿਰਤ ਨਾਸ, ਉਹਨਾਂ ਦੀ ਕੁਲ ਨਾਸ। ਤੁਸੀਂ ਚੋਪਾ ਸਿੰਘ ਦੇ ਜੇ ਰਹਿਤਨਾਮੇ ਪੜ੍ਹੋ, ਉਹਦੇ ਵਿੱਚ ਉਹ ਸਪਸ਼ਟ ਕਰਦਾ ਹੈ ਕਿ ਪੰਜ ਪਿਆਰਿਆਂ ਦਾ ਰੁਤਬਾ ਕੀ ਹੈ। ਉਹ ਲਿਖਦਾ ਹੈ ਕਿ ਪੰਜ ਸਿੱਖ ਮਿਲ ਕੇ ਪਾਹੁਲ ਦੀਨੀ ਗੁਰ ਕਾ ਸਿੱਖ ਕਰਨਾ। ਮਹਿਮਾ ਪ੍ਰਕਾਸ਼ ਜਿਹੜੀ ਸਰੂਪਦਾਸ ਭੱਲਾ ਨੇ ਸੰਨ ਸਤਾਰਾਂ ਸੌ ਤਿਹੱਤਰ ਈਸਵੀ ਵਿੱਚ ਲਿਖੀ, ਉਹਦੇ ਵਿੱਚ ਪੰਜ ਪਿਆਰਿਆਂ ਦੇ ਸੰਕਲਪ ਨੂੰ ਪੇਸ਼ ਕਰਦੇ ਹੋਏ ਲਿਖਦਾ ਹੈ, ਪੰਜ ਸਿੱਖ ਗੁਰਮੁਖ ਜੋ ਹੋਏ ਤਾਂ ਸਿਓ ਲਿਓ ਮੰਤਰ ਸਭ ਕੋਈ। ਇੱਥੋਂ ਤੱਕ ਕਿ ਰਤਨ ਸਿੰਘ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼ ਜਿਹੜੀ ਅਠਾਰਾਂ ਸੌ ਇਕਤਾਲੀ ਈਸਵੀ ਵਿੱਚ ਉਸਨੇ ਲਿਖੀ, ਉਹਦੇ ਵਿੱਚ ਪੰਜ ਸਿੰਘਾਂ ਦੇ ਕਰਤੱਵਾਂ ਬਾਰੇ, ਕਾਰਜਾਂ ਬਾਰੇ ਲਿਖਦਾ ਹੈ, ਜੈ ਜੈ ਪੰਜ ਭੁਝੰਗੀ ਹੋਏ ਗੁਰਦੁਆਰੇ ਤੁਲ ਮੰਨ ਲਿਓ ਸੋਏ। ਪੰਜ ਭੁਝੰਗੀ ਇਕੱਤਰ ਜੈ ਇਕੱਤਰ ਹੋਏ, ਅੱਗੇ ਕੀ ਲਿਖਦਾ ਹੈ? ਪੰਜ ਭੁਝੰਗੀ ਜੈ ਇਕੱਤਰ ਹੋਏ ਬੇਸ਼ੱਕ ਪਾਹੁਲ ਕਰ ਪਿਆਵੈ ਸੋਏ। ਪੰਜ ਭੁਝੰਗੀਆਂ ਤੇ ਅਰਦਾਸ ਕਰਾਉ ਜੋ ਮੰਗੂ ਸੋਈ ਫਲ ਪਾਉ। ਸਿੰਘ ਸਭਾ ਲਹਿਰ ਤੇ ਜਿਹੜੇ ਗੱਲ ਚੱਲਦੀ ਹੈ ਨਾ, ਸਿੰਘ ਸਭਾ ਲਹਿਰ ਤੇ ਵੀ ਪੰਜ ਮੋਢੀ ਸਨ। ਠਾਕੁਰ ਸਿੰਘ ਸੰਧੀਵਾਲੀਆ, ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਭਾਈ ਜਵਾਹਰ ਸਿੰਘ, ਭਾਈ ਮਾਇਆ ਸਿੰਘ। ਇਹ ਕੋਈ ਬਾਹਰਲਾ ਕਨਸੈਪਟ ਨਹੀਂ ਸੀ, ਗੁਰੂ ਘਰ ਦਾ ਕਨਸੈਪਟ ਸੀ, ਕਿਉਂਕਿ ਅਸੀਂ ਇਤਿਹਾਸ ਵੱਲ ਪੜਚੋਲਿਆ ਨਹੀਂ, ਇਸ ਕਰਕੇ ਦੂਰ ਹੋ ਰਹੇ ਹਾਂ। ਮੈਂ ਦੋ ਕੁ ਗੱਲਾਂ ਕਰਕੇ ਖਿਮਾ ਦਾ ਜਾਚਕ ਹੋ ਜਾਣਾ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਜਿਹੜੇ ਗੱਲ ਚੱਲਦੀ ਹੈ, ਮੇਰੇ ਤੋਂ ਪਹਿਲਾਂ ਡਾਕਟਰ ਹਰਸ਼ਿੰਦਰ ਕੌਰ ਹੋਰਾਂ ਨੇ ਵੱਡੇ ਸਾਹਿਬਜ਼ਾਦਿਆਂ ਦੀ ਵੀ ਟੂਕ ਮਾਤਰ ਗੱਲ ਕੀਤੀ, ਛੋਟੇ ਸਾਹਿਬਜ਼ਾਦਿਆਂ ਦੀ ਵੀ ਟੂਕ ਮਾਤਰ ਗੱਲ ਕੀਤੀ ਹੈ। ਮੈਂ ਵੀ ਇਤਿਹਾਸਕ ਪੰਨਿਆਂ ਵਿੱਚੋਂ ਦੋ ਗੱਲਾਂ ਆਪ ਜੀ ਦੇ ਸਨਮੁਖ ਲਿਆਣੀਆਂ ਨੇ। ਪਹਿਲੀ ਗੱਲ ਇਹ ਕਿ ਜਿਹੜੇ ਸ਼ਹਾਦਤ ਦੀ ਗੱਲ ਚੱਲਦੀ ਹੈ, ਸ਼ਹੀਦ ਜਿਹੜਾ ਸ਼ਬਦ ਹੈ ਇਹ ਹਿੰਦੁਸਤਾਨੀ ਪਰੰਪਰਾ ਪਰੰਪਰਾ ਦਾ ਸ਼ਬਦ ਨਹੀਂ। ਸ਼ਹੀਦ ਜਿਹੜਾ ਅਰਬੀ ਬੋਲੀ ਦਾ ਸ਼ਬਦ ਹੈ, ਉਸ ਤੋਂ ਵੀ ਪਹਿਲੇ ਇਬਰਾਨੀ ਬੋਲੀ ਦਾ ਸ਼ਬਦ ਹੈ। ਸ਼ਹੀਦ ਦਾ ਮਤਲਬ ਹੁੰਦਾ ਹੈ ਗੁਰੂ ਦੀ ਤਾਕਤ ਸਾਬਤ ਕਰਨ ਲਈ ਜਦੋਂ ਮਨੁੱਖ ਉਸ ਨੂੰ ਪਿਆਰ ਕਰਦਾ ਹੋਇਆ ਆਪਣਾ ਖੂਨ, ਆਪਣੀ ਜਾਨ ਤੱਕ ਦੇ ਦੇ, ਉਸ ਨੂੰ ਸ਼ਹੀਦ ਕਿਹਾ ਜਾਂਦਾ ਹੈ। ਹਿੰਦੁਸਤਾਨੀ ਵੈਦਿਕ ਪਰੰਪਰਾ ਦੇ ਵਿੱਚ ਕਿਤੇ ਵੀ ਤੁਹਾਨੂੰ ਸ਼ਹੀਦ ਸ਼ਬਦ ਨਹੀਂ ਮਿਲੇਗਾ, ਬਲੀ ਸ਼ਬਦ ਮਿਲੇਗਾ। ਰਿਗਵੇਦ ਦੇ ਸਮੇਂ ਤੋਂ ਹੀ ਜਦੋਂ ਯੱਗ ਹੁੰਦੇ ਸਨ ਨਾ, ਉਹਦੇ ਵਿੱਚ ਜਾਂ ਤਾਂ ਪੁਰਸ਼ ਦੀ ਬਲੀ ਦਿੱਤੀ ਜਾਂਦੀ ਸੀ ਜਾਂ ਤਾਂ ਘੋੜੇ ਦੀ ਬਲੀ ਦਿੱਤੀ ਜਾਂਦੀ ਸੀ। ਉਸ ਨੂੰ ਪੁਰਸ਼ ਮੇਘ ਬਲੀ ਜਾਂ ਅਸ਼ਵਮੇਘ ਯੱਗ ਕਿਹਾ ਜਾਂਦਾ ਸੀ। ਸ਼ਹੀਦ ਦੀ ਪਰੰਪਰਾ ਹਿੰਦੁਸਤਾਨ ਦੀ ਧਰਤੀ ਵਿੱਚ ਖਾਲਸਾ ਪਰੰਪਰਾ ਗੁਰੂ ਨਾਨਕ ਦਰਸ਼ਨ ਦੇ ਨਾਲ ਆਈ ਹੈ। ਮੈਂ ਇੱਥੇ ਜ਼ਰੂਰ ਗੱਲ ਕਰਾਂ, ਜਿਸਲੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗੱਲ ਚੱਲਦੀ ਹੈ ਤਾਂ ਉੱਥੇ ਜਿਲੇ ਕਿਹਾ ਜਾਂਦਾ ਕਿ ਦੀਵਾਨ ਲੱਗਿਆ ਸੂਬੇ ਦੀ ਕਚਹਿਰੀ ਹੋਈ, ਸ਼ੇਰ ਮੁਹੰਮਦ ਖਾਨ ਨੂੰ ਸੁਨੇਹਾ ਭੇਜਿਆ ਗਿਆ ਕਿ ਤੇਰੇ ਭਰਾਵਾਂ ਦੇ ਕਾਤਲ ਇੱਥੇ ਮੌਜੂਦ ਨੇ, ਬੱਚੇ ਮੌਜੂਦ ਨੇ, ਤੂੰ ਚਾਹੇ ਤੇ ਇਹਨਾਂ ਦਾ ਕਤਲ ਕਰ ਸਕਦਾ। ਉਹ ਆਇਆ, ਪਰ ਉਹ ਬੱਚਿਆਂ ਨੂੰ ਮਾਰਨ ਲਈ ਨਹੀਂ ਆਇਆ, ਵਜ਼ੀਰ ਖਾਨ ਨਾਲ ਗੱਲਬਾਤ ਕਰਨ ਲਈ ਆਇਆ। ਵਜ਼ੀਰ ਖਾਨ ਨਾਲ ਗੱਲਬਾਤ ਕਰਦਾ ਕਹਿੰਦਾ ਹੈ ਕਾਜ਼ੀ ਨੂੰ ਕਿ ਕਾਜ਼ੀ, ਦੱਸ ਮੈਨੂੰ ਕੋਈ ਸ਼ਰਾਬ ਵਿੱਚ, ਕੋਈ ਹਦੀਸ ਵਿੱਚ ਅਜਿਹਾ ਕੋਈ ਉਦਾਹਰਣ ਮਿਲਦੀ ਹੋਵੇ ਜਿਸ ਵਿੱਚ ਮਾਤਾ ਪਿਤਾ ਦੇ ਕਰਮਾਂ ਦੀ ਸਜ਼ਾ ਉਹਨਾਂ ਦੇ ਬੱਚਿਆਂ ਨੂੰ ਮਿਲੇ। ਕਹਿੰਦਾ ਨਹੀਂ, ਇਸ ਤਰ੍ਹਾਂ ਦੀ ਕੋਈ ਸਜ਼ਾ ਨਹੀਂ ਹੈ। ਕਹਿੰਦਾ ਫਿਰ ਮੈਂ ਇਹਨਾਂ ਦੇ ਹੱਕ ਵਿੱਚ ਹਾ ਦਾ ਨਾਰਾ ਮਾਰਦਾ। ਵਜ਼ੀਰ ਖਾਂ ਕਹਿਣ ਲੱਗਾ ਕਿ ਤੈਨੂੰ ਇਹਨਾਂ ਪ੍ਰਤੀ ਇੰਨੀ ਹਮਦਰਦੀ ਕਿਉਂ ਹੈ? ਉਹ ਕਹਿਣ ਲੱਗੇ, ਹਜ਼ਰਤ ਅਲੀ, ਬੀਬੀ ਫਾਤਿਮਾ ਦੇ ਜਿਹੜੇ ਬੱਚੇ ਸਨ ਨਾ, ਹਸਨ ਹੁਸੈਨ, ਕਰਬਲਾ ਦੇ ਮੈਦਾਨ ਵਿੱਚ ਸ਼ਹੀਦ ਹੋਏ ਸਨ, ਇੰਨੇ ਕੁ ਮਾਸੂਮ ਜਿੰਦਾ ਸਨ, ਅੱਜ ਤੱਕ ਮੁਸਲਮਾਨ ਉਹਨਾਂ ਨੂੰ ਯਾਦ ਕਰਕੇ ਰੋਂਦੇ ਨੇ। ਵਜ਼ੀਰ ਖਾਂ, ਤੂੰ ਇਹ ਕਹਿਰ ਨਾ ਕਮਾ, ਖਾਲਸਾ ਪੰਥ ਤੇਰੀ ਇੱਟ ਨਾਲ ਇੱਟ ਵਜਾ ਦੇਗਾ। ਜਦੋਂ ਨਹੀਂ ਮੰਨਿਆ, ਦੀਵਾਨ ਸੁੱਚਾ ਨੰਦ ਉੱਠਿਆ, ਕਾਜ਼ੀ ਨੂੰ ਕਹਿਣ ਲੱਗਾ, ਜੇ ਅਰਜ਼ ਤੁਹਾਡੀ ਹਦਾਇਤ ਹੋਵੇ, ਤੁਹਾਡਾ ਹੁਕਮ ਹੋਵੇ, ਮੈਂ ਇੱਕ ਬੇਨਤੀ ਰੱਖਣਾ ਚਾਹੁੰਦਾ, ਬੱਚਿਆਂ ਨੂੰ ਸਵਾਲ ਕਰਨਾ ਚਾਹੁੰਦਾ। ਕਹਿੰਦਾ ਕਰੋ। ਕਹਿੰਦਾ ਬੱਚਿਆਂ ਨੂੰ ਸਵਾਲ ਕਰਨ ਲੱਗਾ ਕਿ ਜੇ ਤੁਹਾਨੂੰ ਛੱਡ ਦਈਏ ਕੀ ਕਰੋਗੇ? ਕਹਿਣ ਲੱਗੇ, ਅਸੀਂ ਭੁਝੰਗੀ ਹਾਂ, ਮੁੜ ਜਾ ਕੇ ਤਿਆਰ ਹੋਵਾਂਗੇ, ਮੁੜ ਲੜਾਂਗੇ, ਅੰਤਮ ਸਾਹਾਂ ਤੱਕ ਲੜਾਂਗੇ। ਇੱਥੇ ਧਿਆਨ ਜਿਹੜਾ ਸ਼ਬਦ ਦੇਣ ਵਾਲਾ ਨਾ, ਉਹ ਭੁਝੰਗੀ ਸ਼ਬਦ ਹੈ। ਡਾਕਟਰ ਜੋਗਾ ਸਿੰਘ ਦਾ ਜੇ ਪੰਜਾਬੀ ਕੋਸ਼ ਪੜ੍ਹੋ, ਤੁਹਾਨੂੰ ਸਪਸ਼ਟ ਹੋ ਜਾਏਗਾ, ਭੁਝੰਗੀ ਸ਼ਬਦ ਦਾ ਅਰਥ ਹੁੰਦਾ ਹੈ ਸੱਪ। ਸੁੱਚੇ ਨੰਦ ਨੇ ਪੁੱਛਿਆ ਕਾਜ਼ੀ ਨੂੰ ਕਿ ਸ਼ਰਾਬ ਵਿੱਚ, ਹਦੀਸ ਵਿੱਚ ਸੱਪ ਨੂੰ ਮਾਰਨ ਦੀ ਇਜਾਜ਼ਤ ਹੈ? ਕਹਿੰਦਾ ਬਿਲਕੁਲ ਹੈ। ਕਹਿੰਦਾ ਫਿਰ ਰਿਕਾਰਡ ਕਰੋ, ਇਹਨਾਂ ਬੱਚਿਆਂ ਦਾ ਇਕਬਾਲੀਆ ਬਿਆਨ ਹੈ ਕਿ ਇਹ ਸੱਪ ਨੇ। ਤੇ ਜਦੋਂ ਬੱਚਿਆਂ ਦੀ ਗੱਲ ਚੱਲਦੀ ਹੈ, ਜਿਹੜਾ ਫਤਵਾ ਦਿੱਤਾ ਗਿਆ ਸੀ ਉਹ ਇਹ ਨਹੀਂ ਸੀ ਦਿੱਤਾ ਗਿਆ ਕਿ ਦੋ ਬੱਚਿਆਂ ਨੂੰ ਕਤਲ ਕਰਨ ਲੱਗੇ, ਫਤਵਾ ਇਹ ਸੀ ਕਿ ਦੋ ਸਪੋਲੀਆਂ ਨੂੰ ਕਤਲ ਕਰਨ ਲੱਗੇ। ਇਹ ਪਹਿਲਾ ਤੱਥ ਸੀ ਜਿਹੜਾ ਅਸੀਂ ਨਗਲੈਕਟ ਕਰ ਦਿੱਤਾ। ਦੂਸਰਾ, ਜਿਸਲੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦੀ ਗੱਲ ਹੁੰਦੀ ਹੈ, ਆਮ ਤੌਰ ਤੇ ਇਹ ਕਿਹਾ ਜਾਂਦਾ ਕਿ ਉਹਨਾਂ ਨੇ ਜਦੋਂ ਟੋਡਰਮਲ ਤੋਂ ਪਤਾ ਲੱਗਿਆ ਕਿ ਵੀ ਬੱਚੇ ਸ਼ਹੀਦ ਹੋ ਗਏ ਨੇ ਤੇ ਉਹਨਾਂ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਕੁਝ ਇਤਿਹਾਸਕਾਰ ਇਹ ਲਿਖਦੇ ਨੇ, ਕੁਝ ਇਤਿਹਾਸਕਾਰ ਲਿਖਦੇ ਨੇ ਕਿ ਵੀ ਠੰਡੇ ਬੁਰਜ ਤੋਂ ਥੱਲੇ ਛਾਲ ਮਾਰ ਕੇ ਸ਼ਹੀਦ ਹੋ ਗਏ। ਇਹ ਇਤਿਹਾਸ ਗਲਤ ਹੈ, ਅਜਿਹਾ ਨਹੀਂ ਸੀ ਹੋਇਆ। ਮੈਂ ਹੈਰਾਨ ਹੁੰਦਾ, ਕਥਾ ਗੁਰੂ ਜੀ ਕੇ ਸੂਤਨ ਕੀ ਜਿਹੜੀ ਕਿਤਾਬ, ਜਿਹੜੀ ਰਚਨਾ ਦੂਨਾ ਸਿੰਘ ਹੰਡੂਰੀਆ ਨੇ ਸੰਨ ਸਤਾਰਾਂ ਸੌ ਬਾਹਠ ਈਸਵੀ ਵਿੱਚ ਲਿਖੀ, ਉਹਦਾ ਸ਼ੇਰ ਨੰਬਰ ਛਿਆਨਵੇਂ ਵਿੱਚ ਉਹ ਲਿਖਦਾ ਹੈ ਕਿ ਜਦੋਂ ਟੋਡਰਮਲ ਆ ਕੇ ਮਾਤਾ ਜੀ ਨੂੰ ਦੱਸਦਾ ਹੈ ਕਿ ਬੱਚੇ ਸ਼ਹੀਦ ਹੋ ਗਏ ਨੇ, ਉਹਦਾ ਬਿਰਤਾਂਤ ਉਹ ਲਿਖਦਾ, ਟੋਡਰਮਲ ਯੂੰ ਕਹਿਓ ਬਾਤ ਸੁਣ ਲੀਜੀਏ, ਹੀਰਾ ਤੁਮਕੋ ਦਿਓ ਇਹੋ ਨਿਗਲੀਜੀਏ, ਲਿਓ ਸੋ ਜ਼ੋਹਰ ਖਾਏ ਭਿਆਨੋ ਤਬ ਪਿਓ, ਜੋਤੀ ਜੋਤ ਮਿਲਾਏ ਆਪੇ ਮੈਂ ਮਿਲ ਗਇਓ। ਇੱਥੇ ਜਿਹੜਾ ਵਿਚਾਰਨ ਵਾਲਾ ਸ਼ਬਦ ਹੈ ਉਹ ਜ਼ੋਹਰ ਹੈ। ਜ਼ੋਹਰ ਦੀ ਪਰੰਪਰਾ ਰਾਜਸਥਾਨ ਦੇ ਇਲਾਕੇ ਦੇ ਵਿੱਚ ਜਿਸ ਜਿਸ ਸਮੇਂ ਉੱਥੇ ਤੇ ਰਾਜਾ ਰਣ ਤੱਤੇ ਵਿੱਚ ਜਾ ਕੇ ਸ਼ਹੀਦ ਹੋ ਜਾਂਦਾ ਸੀ, ਮਰ ਜਾਂਦਾ ਸੀ, ਤੇ ਘਰ ਵਿੱਚ ਬੈਠੀ ਉਸ ਦੀ ਰਾਣੀ ਨੂੰ ਪਤਾ ਲੱਗਦਾ ਸੀ ਕਿ ਮੇਰਾ ਸਿਰ ਦਾ ਸਾਈਂ ਚੜ੍ਹਾਈ ਕਰ ਗਿਆ ਤੇ ਦੁਸ਼ਮਣ ਹੁਣ ਮੇਰੇ ਕਿਲੇ ਵੱਲ ਆ ਰਿਹਾ ਹੈ, ਕਿਲੇ ਵੱਲ ਵਧ ਰਿਹਾ ਹੈ। ਆਪਣੀ ਇੱਜ਼ਤ, ਆਪਣੀ ਪੱਤ ਬਚਾਉਣ ਲਈ ਉਹ ਜਾਂ ਤਾਂ ਆਪਣੀ ਗਰਦਨ ਜ਼ਬਾਹ ਕਰ ਦਿੰਦੀ ਸੀ ਜਾਂ ਤਾਂ ਕਿਲੇ ਨੂੰ ਅੱਗ ਲਗਾ ਕੇ ਸਾੜ ਦਿੰਦੀ ਸੀ। ਇਹ ਸੀ ਜ਼ੋਹਰ ਦੀ ਪਰੰਪਰਾ। ਪਰ ਮੈਂ ਹੈਰਾਨ ਹੁੰਦਾ, ਸ਼ਹੀਦ ਦੀ ਪਤਨੀ ਸ਼ਹੀਦਾਂ ਦੀ ਦਾਦੀ ਕਦੇ ਵੀ ਆਤਮ ਹੱਤਿਆ, ਆਪਣੀ ਜਾਨ ਨਹੀਂ ਲੈ ਸਕਦੀ। ਇਸ ਬੰਨੇ ਨੂਰਦੀਨ ਚਿਸ਼ਤੀ ਦੀ ਜਿਹੜਾ ਰੋਜ਼ਨਾਮਚਾ ਔਰੰਗਜ਼ੇਬ, ਉਹ ਪੜ੍ਹਨ ਵਾਲਾ ਹੈ, ਉੱਥੇ ਲਿਖਦਾ ਹੈ ਕਿ ਜਦੋਂ ਮਾਤਾ ਗੁਜਰ ਕੌਰ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪਤਾ ਲੱਗਾ, ਸਿਪਾਹੀ ਆਇਆ, ਸਿਪਾਹੀ ਦੇ ਕਮਰ ਕੱਸੇ ਤੋਂ ਤਲਵਾਰ ਕੱਢ ਲਈ ਤੇ ਵਜ਼ੀਰ ਖਾਨ ਦੀ ਕਚਹਿਰੀ ਵੱਲ ਵਧੇ ਨੇ। ਉਹਨਾਂ ਦੇ ਕਚਹਿਰੀ ਵੱਲ ਵਧਦੇ ਹੋਇਆਂ ਸਿਪਾਹੀ ਨਾਲ ਲੜੇ ਨੇ, ਲੜ ਕੇ ਉਹਨਾਂ ਦੀ ਸ਼ਹਾਦਤ ਹੋਈ ਹੈ, ਜਿਸ ਸ਼ਹਾਦਤ ਦਾ ਸਮਾਂ ਹੈ ਸਤਾਈ ਦਸੰਬਰ ਸਨ ਸਤਾਰਾਂ ਸੌ ਚਾਰ ਈਸਵੀ। ਇਹ ਸੀ ਸਾਡਾ ਵਿਰਸਾ ਜਿਸ ਤੋਂ ਅਸੀਂ ਦੂਰ ਹੋ ਚੁੱਕੇ ਹਾਂ। ਪਰ ਮੈਂ ਹੈਰਾਨ ਹੁੰਦਾ ਉਸ ਚੋਜੀ ਪ੍ਰੀਤਮ ਤੋਂ ਕਿ ਸਾਰਾ ਸਰਬੰਸ ਲੁਟਾ ਕੇ ਵੀ ਤੂੰ ਹੀ ਤੂੰ ਹੀ ਦੇ ਰੱਟ ਵਿੱਚ ਲੱਗਿਆ ਹੋਇਆ। ਜਲਸ ਤੂੰ ਹੀ, ਥਲਸ ਤੂੰ ਹੀ, ਨਦਿਸ ਤੂੰ ਹੀ, ਨਦਸ ਤੂੰ ਹੀ, ਬ੍ਰਛਸ ਤੂੰ ਹੀ, ਪਤਸ ਤੂੰ ਹੀ। ਅੱਗੇ ਕੀ ਲਿਖਦੇ ਨੇ? ਛਿਤਸ ਤੂੰ ਹੀ, ਉਰਦਸ ਤੂੰ ਹੀ, ਪਜਸ ਤੁਵੰਗ, ਪਜਸ ਤੁਵੰਗ, ਰਟਸ ਤੁਵੰਗ, ਠਟਸ ਤੁਵੰਗ, ਜ਼ਮੀਂ ਤੂੰ ਹੀ, ਜ਼ਮਾ ਤੂੰ ਹੀ, ਮਕੀ ਤੂੰ ਹੀ, ਮਕਾਂ ਤੂੰ ਹੀ, ਅਭੂ ਤੂੰ ਹੀ, ਅਭੈ ਤੂੰ ਹੀ, ਅਛੂ ਤੂੰ ਹੀ, ਅਛੈ ਤੂੰ ਹੀ, ਜਤਸ ਤੂੰ ਤੂੰ ਹੀ, ਬ੍ਰਤਸ ਤੂੰ ਹੀ, ਗਤਸ ਤੂੰ ਹੀ, ਮਤਸ ਤੂੰ ਹੀ, ਤੂੰ ਹੀ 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 ਤੂੰ ਹੀ। ਇਹ ਕੌਣ ਲਿਖ ਰਿਹਾ? ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖ ਰਹੇ ਨੇ। ਉਹ ਤੂੰ ਹੀ ਤੂੰ ਹੀ ਦੀ ਰੱਟ ਲਗਾਉਣ ਵਾਲਾ ਸਾਨੂੰ ਤੂੰ ਹੀ ਤੂੰ ਹੀ ਨਾਲ ਜੋੜ ਗਿਆ, ਉਸ ਪੰਥ ਨਾਲ ਜੋੜ ਗਿਆ। ਕਿਹੜਾ ਪੰਥ? ਜਿਸ ਪੰਥ ਦੇ ਲਾਗਤੇ ਦੀਵਾਨ ਰਹੇ, ਗਾਵਤੇ ਸੁਜਾਨ ਰਹੇ, ਝੂਲਤੇ ਨਿਸ਼ਾਨ ਰਹੇ, ਪੰਥ ਮਹਾ ਰਾਜ ਕੀ। ਆਓ ਉਸ ਪੰਥ ਦੇ ਵਾਲੀ ਬਣੀਏ, ਆਪਣਾ ਅਕੀਦਾ, ਆਪਣਾ ਵਿਸ਼ਵਾਸ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਸੀਮਤ ਰੱਖੀਏ। ਨਿਹਾਲ ਸਿੰਘ ਦੀਆਂ ਇਹਨਾਂ ਸਤਰਾਂ ਨੂੰ ਯਾਦ ਰੱਖੀਏ ਕਿ ਕਾਹੂ ਕੋ ਭਰੋਸੋ ਹੈ ਜ਼ਮੀਨ ਕੇ ਜ਼ਮਾਨ ਬੀਚ, ਕਾਹੂ ਕੋ ਭਰੋਸੋ ਜੋਰ ਚਾਕਰੀ ਜਹਾਜ ਪੈ, ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਕੁਟੰਬੀ ਕਰੇ ਕਾਜ ਪੈ, ਕਾਹੂ ਕੋ ਭਰੋਸੋ ਦੇਵ ਬਾਣੀ ਅਰ ਪਾਰਸੀ ਕੈ, ਕਾਹੂ ਕੋ ਭਰੋਸੋ ਸੰਤ ਗਿਰੀ ਕੇ ਮਜਾਜ ਪੈ, ਕਾਹੂ ਕੋ ਭਰੋਸੋ ਚੋਰ ਚਾਤਰੀ ਚਲਾਕੀ ਚੋਖ, ਮੋਕੋ ਤੋ ਭਰੋਸੋ ਇੱਕ ਗ੍ਰੰਥ ਮਹਾਰਾਜ ਪੇ। ਆਓ ਕੇਵਲ ਤੇ ਕੇਵਲ ਆਪਣਾ ਅਕੀਦਾ, ਆਪਣਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਸੀਮਤ ਰੱਖੀਏ। ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ Jammu Kashmir Academy of Art Cultural Languages ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪ ਸਭ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਦਿਓ ਅਸੀਸ, ਬਚਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਮਾਂ ਬਹੁਤ ਹੋ ਗਿਆ ਹੈ। ਡਾਕਟਰ ਹਰਸਿਮਰਤ ਸਿੰਘ ਜੀ ਨੂੰ ਆਪ ਸਰਵਣ ਕਰ ਰਹੇ ਸੋ। ਜੋ ਅੱਜ ਦੇ ਪ੍ਰਧਾਨਗੀ ਭਾਸ਼ਣ ਜਿਨ੍ਹਾਂ ਦੀ ਸਾਰਿਆਂ ਨੂੰ ਉਡੀਕ ਹੈ, ਡਾਕਟਰ ਜਸਪਾਲ ਸਿੰਘ ਜੀ, ਵਾਈਸ ਚਾਂਸਲਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਾਡੇ ਪਾਸ ਪਹੁੰਚੇ ਨੇ। ਆਓ ਜੈਕਾਰੇ ਰਾਹੀਂ ਜੀ ਆਖਿਆ ਜੀ, ਬੋਲੇ ਸੋ ਨਿਹਾਲ।
ਇਹਨਾਂ ਤੋਂ ਬਾਅਦ ਸਾਡੇ ਪ੍ਰਧਾਨ ਜੀ ਆਏ ਸਾਰੇ ਸੰਗਤ ਜੋ ਬੈਠੀ ਉਹਨਾਂ ਦਾ ਧੰਨਵਾਦ ਕਰਨਗੇ। ਉਸ ਤੋਂ ਬਾਅਦ ਸਾਰਿਆਂ ਨੇ ਜੋ ਪ੍ਰੀਤੀ ਭੋਜਨ ਤਿਆਰ ਕੀਤਾ ਹੋਇਆ, ਤਿਆਰ ਛਕਣ ਤੋਂ ਬਾਅਦ ਫਿਰ ਸਾਰਿਆਂ ਨੇ ਇੱਥੇ ਆ ਕੇ ਸਜ ਜਾਣਾ ਹੈ। ਜੋ ਵਿਸ਼ੇਸ਼ ਨਾਟਕ ਹੈ ਅੱਜ ਜ਼ਫਰਨਾਮਾ ਫਤਿਹ ਦਾ ਪੱਤਰ, ਉਹਨਾਂ ਨੂੰ ਆਪ ਉਹਨਾਂ ਨੂੰ ਦੇਖਣਾ ਜੋ ਸਾਡੇ ਯੂ ਐਸ ਏ।